ਪਿਆਰੇ ਸਰੋਤਿਓ, ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਸਮੇਂ ਤੋਂ ਬਾਅਦ ਵਿਚਾਰਾਂ ਦੀ ਸਾਂਝ ਕਰਨ ਦਾ ਮੌਕਾ ਮਿਲਿਆ ਹੈ। ਸੋ ਉਮੀਦ ਹੈ ਤੁਸੀਂ ਸਾਰੇ ਰਾਜ਼ੀ ਖੁਸ਼ੀ ਹੋਵੋਗੇ। ਅੱਜ ਦੇ ਟੌਪਿਕ ਵਿੱਚ ਵਿਚਾਰ ਕਰਨੀ ਹੈ, ਇੱਕ ਔਰਤ ਹੈ ਭਗਉਤੀ ਦਸਮ ਗ੍ਰੰਥ ਵਿੱਚ। ਇੱਕ ਕਿਤਾਬ ਵੰਡੀ ਗਈ ਸੀ ਜਿਹਦਾ ਸਿਰਲੇਖ ਸੀ ਜਾਪ ਭਗਉਤੀ ਅਤੇ ਚੌਪਈ ਇੱਕ ਅਧਿਐਨ। ਤੋਂ ਦਸ ਹਜ਼ਾਰ ਦੇ ਕਰੀਬ ਕਾਪੀ ਛਪਾਈ ਗਈ ਸੀ। ਉਸ ਦੇ ਵਿੱਚੋਂ ਇਹ ਟੌਪਿਕ ਹੈ, ਇੱਕ ਔਰਤ ਹੈ ਭਗਉਤੀ ਦਸਮ ਗ੍ਰੰਥ ਵਿੱਚ। ਭਗਉਤੀ ਇਸਤਰੀ ਲਿੰਗ ਹੈ। ਇਸ ਦਾ ਅਰਥ ਅਕਾਲ ਪੁਰਖ ਨਹੀਂ ਹੈ, ਇਸ ਦਾ ਅਰਥ ਕਰਤਾ ਪੁਰਖ ਨਹੀਂ ਹੈ, ਇਹ ਇੱਕ ਔਰਤ ਹੈ ਭਗਉਤੀ। ਸੋ ਇਸ ਬਾਰੇ ਆਪਾਂ ਸਬੂਤ ਜੁਟਾਵਾਂਗੇ ਦਸ ਗ੍ਰੰਥ ਵਿੱਚੋਂ ਹੀ, ਜਿੱਥੇ ਭਗਉਤੀ ਬਾਰੇ ਦੱਸਿਆ ਗਿਆ ਹੈ ਕਿ ਇਹ ਇੱਕ ਔਰਤ ਹੈ। ਔਰ ਇਹ ਸ਼ਬਦ ਭਗਉਤੀ ਜਿਹੜਾ ਹੈ ਅਰਦਾਸ ਵਿੱਚ ਵੀ ਚੱਲ ਰਿਹਾ ਹੈ, ਪ੍ਰਥਮ ਭਗਉਤੀ ਸਿਮਰ ਕੈ ਵਾਲੀ ਪੌੜੀ ਵਿੱਚ, ਇਹ ਉਸੇ ਭਗਉਤੀ ਦੀ ਗੱਲ ਹੈ। ਤੇ ਇੱਥੇ ਮੋਟਾ ਸਾਰਾ ਕਰਕੇ ਲਿਖਿਆ ਹੋਇਆ ਕਿ ਸਿੱਖ ਵਿਚਾਰਧਾਰਾ ਦਾ ਮਖੌਲ ਉਡਾਉਂਦਿਆਂ ਅਤੇ ਗੁਰੂ ਪਾਤਸ਼ਾਹਾਂ ਦਾ ਨਿਰਾਦਰ ਕਰਦਿਆਂ ਅਰਦਾਸ ਵਿੱਚ ਪ੍ਰਥਮ ਭਗਉਤੀ ਵਾਲੀ ਪੌੜੀ ਜੋੜੀ ਗਈ, ਜਿਸ ਦਾ ਸੰਬੰਧ ਸਿਰਫ ਜਿਸ ਦਾ ਜਿਸ ਦਾ ਤੋਂ ਭਾਵ ਜਿਸ ਅਰਦਾਸ ਦਾ ਸੰਬੰਧ ਅਕਾਲ ਪੁਰਖ ਨਾਲ ਜੁੜਦਾ, ਉਹਦੇ ਵਿੱਚ ਇਹ ਅਕਾਲ ਪੁਰਖ ਦੀ ਜਗ੍ਹਾ ਇੱਥੇ ਭਗਉਤੀ ਦੀਆਂ ਸਿਫਤਾਂ, ਉਸ ਨੂੰ ਸਿਮਰਨ ਬਾਰੇ ਹਰ ਰੋਜ਼ ਪੁਕਾਰ ਕੀਤੀ ਜਾਂਦੀ ਹੈ, ਜਦੋਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਪੰਕਤੀ ਵੀ ਐਸੀ ਨਹੀਂ ਜਿੱਥੇ ਇਹ ਲਿਖਿਆ ਹੋਵੇ ਕਿ ਭਗਉਤੀ ਨੂੰ ਸਿਮਰਿਆ ਕਰੋ। ਰਾਮ ਨਾਮ, ਪ੍ਰਭੂ, ਈਸ਼ਵਰ, ਬਹੁਤ ਸਾਰੇ ਨਾਂ ਐਸੇ ਹਨ ਜਿੱਥੇ ਲਿਖਿਆ ਇਹਨਾਂ ਨੂੰ ਚੇਤੇ ਕਰੋ। ਹਰਿ ਬੋਲ ਮਨਾ, ਬੋਲ ਹਰਿ ਨਾਮ, ਪਰ ਕਿਤੇ ਵੀ ਇੱਥੇ ਗੁਰੂ ਗ੍ਰੰਥ ਸਾਹਿਬ ਵਿੱਚ ਇਹ ਨਹੀਂ ਲਿਖਿਆ ਕਿ ਤੁਸੀਂ ਭਗਉਤੀ ਨੂੰ ਸਿਮਰਿਆ ਕਰੋ। ਫਿਰ ਅਰਦਾਸ ਵਿੱਚ ਇਹ ਕਿਉਂ ਕਿਹਾ ਜਾਂਦਾ ਹੈ ਕਿ ਪ੍ਰਥਮ ਭਗਉਤੀ ਸਿਮਰ ਕੇ? ਇਹ ਸਾਰੇ ਹੀ ਸੱਜਣਾਂ ਵਾਸਤੇ ਸੋਚਣ ਵਾਲੀ ਗੱਲ ਹੈ ਕਿ ਇਹ ਸਾਨੂੰ ਕਿਸ ਪਾਸੇ ਉਹਨਾਂ ਜਥੇਬੰਦੀਆਂ ਨੇ ਤੋਰਿਆ ਜਿਹੜੀਆਂ ਸਿੱਖੀ ਦੀਆਂ ਦੁਸ਼ਮਣ ਸਨ ਔਰ ਜਿਨ੍ਹਾਂ ਨੇ ਸ਼੍ਰੋਮਣੀ ਕਮੇਟੀ ਨੂੰ ਮੋਹਰਾ ਬਣਾ ਕੇ ਆਪਣੇ ਮਕਸਦ ਜਿਹਨੇ ਪੂਰੇ ਕੀਤੇ, ਆਪਣਾ ਜਿਹਨੇ ਉੱਲੂ ਸਿੱਧਾ ਕੀਤਾ। ਜਥੇਬੰਦੀਆਂ ਜਿਹੜੀਆਂ ਸਿੱਖੀ ਦੀਆਂ ਦੁਸ਼ਮਣ ਸਨ, ਇਹ ਉਹਨਾਂ ਦੀ ਕਾਢ ਹੈ। ਸੋ ਆਪਾਂ ਚੱਲਦੇ ਹਾਂ ਪ੍ਰਥਮ ਭਗਉਤੀ ਸਿਮਰ ਕੇ ਪੌੜੀ ਵਿੱਚ ਭਗਉਤੀ ਸ਼ਬਦ ਦੇ ਅਰਥ ਕਰਨ ਲੱਗੇ ਬਹੁਤ ਸਾਰੇ ਸਿੱਖ ਵਿਦਵਾਨ ਅਤੇ ਪ੍ਰਚਾਰਕ ਉਕਾਈ ਅਤੇ ਧੋਖਾ ਖਾ ਗਏ ਹਨ। ਭਗਉਤੀ ਸ਼ਬਦ ਪੁਲਿੰਗ ਹੈ ਕਿ ਇਸਤਰੀ ਲਿੰਗ, ਇਸ ਬਾਰੇ ਸਮਝੀਏ। ਇਸ ਰਮਜ ਨੂੰ ਸਮਝਣ ਵਾਸਤੇ ਦਸ਼ਮ ਗ੍ਰੰਥ ਨੂੰ ਖੰਗਾਲਣਾ ਪਵੇਗਾ। ਦੇਹ ਸ਼ਿਵਾ ਬਰ ਵਾਲੀ ਰਚਨਾ ਵਿੱਚ ਸ਼ਿਵਾ ਸ਼ਬਦ ਇੱਕ ਮਰਦ ਲਈ ਹੈ ਕਿ ਔਰਤ ਲਈ? ਸ਼ਿਵਾ ਸ਼ਬਦ ਇਸਤਰੀ ਲਿੰਗ ਹੈ ਜਿਸ ਦਾ ਅਰਥ ਪਾਰਵਤੀ ਹੈ। ਭਗਉਤੀ ਸ਼ਬਦ ਵੀ ਦਸ਼ਮ ਗ੍ਰੰਥ ਵਿੱਚ ਇਸਤਰੀ ਲਿੰਗ ਵਜੋਂ ਵਰਤਿਆ ਗਿਆ ਹੈ। ਜੇ ਸ਼ਬਦ ਇਸਤਰੀ ਲਿੰਗ ਹੈ ਤਾਂ ਇਸ ਦਾ ਅਰਥ ਅਕਾਲ ਪੁਰਖ ਕਰਨ ਵਾਲੇ ਸਿੱਖ ਦੁਬਾਰਾ ਜ਼ਰੂਰ ਸੋਚਣ, ਕਿਉਂਕਿ ਅਕਾਲ ਪੁਰਖ ਇਸਤਰੀ ਲਿੰਗ ਨਹੀਂ ਹੈ। ਦਸ਼ਮ ਗ੍ਰੰਥ ਵਿੱਚ ਭਗਉਤੀ ਸ਼ਬਦ ਦੇ ਇਸਤਰੀ ਲਿੰਗ ਹੋਣ ਦੇ ਸਬੂਤ ਦੇਣ ਦੀ ਹੇਠਾਂ ਕੋਸ਼ਿਸ਼ ਕੀਤੀ ਗਈ ਹੈ। ਭਗਉਤੀ ਉਸਤਤ ਇੱਕ ਰਚਨਾ ਹੈ ਦਸ਼ਮ ਗ੍ਰੰਥ ਦੇ ਪੰਨਾ ਅੱਠ ਸੌ ਨੌ ਉੱਤੇ। ਜਿਨ੍ਹਾਂ ਕੋਲ ਦਸ਼ਮ ਗ੍ਰੰਥ ਦੀਆਂ ਪੁਸਤਕਾਂ ਪਈਆਂ ਹਨ ਉਹ ਖੋਲ੍ਹ ਕੇ ਦੇਖ ਸਕਦੇ ਹਨ। ਆਨਲਾਈਨ ਵੀ ਉਪਲਬਧ ਹੈ। ਸਰਚ ਗੁਰਬਾਣੀ ਡਾਟ ਕਾਮ 'ਤੇ ਵੀ ਇਹ ਦਸ਼ਮ ਗ੍ਰੰਥ ਮਿਲਦਾ ਹੈ, ਸਰਚ ਗੁਰਬਾਣੀ ਡਾਟ ਕਾਮ। ਉੱਥੋਂ ਦੇਖੋ ਪੰਨਾ ਅੱਠ ਸੌ ਨੌ, ਭਗਉਤੀ ਉਸਤਤ ਵਿੱਚ ਲਿਖੇ ਗਏ ਅਠਤਾਲੀ ਬੰਦ। ਇਹ ਸਿਰਫ ਭਗਉਤੀ ਦੀ ਸਿਫਤ ਵਿੱਚ ਲਿਖੇ ਗਏ ਆ। ਆਪਾਂ ਇਹਨਾਂ ਬਾਰੇ ਦੇਖਣਾ ਭਗਉਤੀ ਨੂੰ ਕਵੀ ਕੀ ਕਹਿ ਰਿਹਾ। ਭਗਉਤੀ ਉਸਤਤ ਵਿੱਚ ਲਿਖੇ ਅਠਤਾਲੀ ਬੰਦਾਂ ਦਾ ਸਿਰਲੇਖ ਹੈ ਸ਼੍ਰੀ ਭਗਉਤੀ ਏ ਨਮ, ਇਹ ਸਿਰਲੇਖ ਹੈ। ਪਰ ਜੋ ਪ੍ਰਚਲਿਤ ਇਹ ਗ੍ਰੰਥ ਵਿੱਚ ਲਿਖਿਆ ਗਿਆ ਹੈ ਉੱਥੇ ਲਿਖਿਆ ਗਿਆ ਸ਼੍ਰੀ ਭਗਉਤੀ ਜੀ ਸਹਾਇ, ਨਾਮ ਦੀ ਜਗ੍ਹਾ ਤੇ ਸਹਾਇ ਕੀਤਾ ਗਿਆ। ਸੋ ਬਹੁਤ ਸਾਰਾ ਕੁਝ ਆਪਣੇ ਆਪ ਬਦਲ ਬਦਲ ਕੇ ਇੱਥੇ ਸਾਨੂੰ ਦਿਖਾਇਆ ਗਿਆ ਹੈ, ਜਿਹੜਾ ਅੱਜ ਕੱਲ੍ਹ ਅਖੌਤੀ ਦਸ਼ਮ ਗ੍ਰੰਥ ਜਿਹਨੂੰ ਕਿਹਾ ਜਾਂਦਾ ਜਾਂ ਬਚਿੱਤਰ ਨਾਟਕ ਹੈ, ਪਹਿਲਾ ਨਾਂ ਸੀ ਇਹਦਾ। ਤੋ ਇਸ ਭਗਉਤੀ ਨੂੰ ਲਿਖਾਰੀ ਨੇ ਚੰਡੀ ਦਾ ਨਾਮ ਵੀ ਦਿੱਤਾ ਹੈ, ਕਿਉਂਕਿ ਇਹ ਉਹ ਚੰਡੀ ਦਾ ਚਰਿੱਤਰ ਲਿਖਦਾ ਹੈ।
ਜਿਹੜਾ ਭਗਉਤੀ ਉਸ ਦੇ ਵਿੱਚ ਲਿਖੇ ਅਠਤਾਲੀ ਬੰਦ ਹੈ, ਇਹ ਚੰਡੀ ਚਰਿੱਤਰ ਦੇ ਨਾਂ ਹੇਠ ਲਿਖੇ ਹੋਏ ਆ, ਕਿਉਂਕਿ ਚੰਡੀ ਦਾ ਚਰਿੱਤਰ ਲਿਖ ਰਿਹਾ, ਕਿਉਂਕਿ ਕਵੀ ਨੇ ਤੀਵੀਆਂ ਦੇ ਚਰਿੱਤਰ ਲਿਖਣੇ ਆ ਔਰਤਾਂ ਦੇ, ਤੇ ਉਹਦਾ ਜਿਹੜਾ ਔਰਤਾਂ ਦੇ ਚਰਿੱਤਰ ਲਿਖਣ ਤੋਂ ਪਹਿਲਾਂ ਇਹ ਚੰਡੀ ਨੂੰ ਔਰਤ ਮੰਨ ਕੇ ਜਾਂ ਚੰਡੀ ਔਰਤ ਦਾ ਪਹਿਲਾ ਚਰਿੱਤਰ ਇਹ ਲਿਖਦਾ ਹੈ। ਤੇ ਔਰਤਾਂ ਦੇ ਚਰਿੱਤਰਾਂ ਵਿੱਚ ਮਰਦਾਂ ਦਾ ਚਰਿੱਤਰ ਕਿਵੇਂ ਆ ਗਿਆ? ਕਿਉਂਕਿ ਨਾਂ ਹੀ ਤ੍ਰਿਆ ਚਰਿੱਤਰ ਹੈ, ਤੇ ਉਹਦੇ ਵਿੱਚ ਚੰਡੀ ਜਿਹੜੀ ਆ, ਚੰਡੀ ਚਰਿੱਤਰ ਜਿਹੜਾ ਪਹਿਲਾ ਚਰਿੱਤਰ ਹੈ, ਉਹ ਤਾਂ ਸਪਸ਼ਟ ਹੈ ਕਿ ਚੰਡੀ ਤ੍ਰਿਆ ਹੈ, ਉਹ ਔਰਤ ਹੈ। ਇਸੇ ਚੰਡੀ ਦਾ ਨਾਂ ਭਗਉਤੀ ਹੈ, ਇਸੇ ਚੰਡੀ ਦਾ ਨਾਂ ਭਗਵਤੀ ਹੈ, ਇਸੇ ਚੰਡੀ ਦਾ ਨਾਂ ਦੁਰਗਾ ਹੈ, ਇਸੇ ਚੰਡੀ ਦਾ ਨਾਂ ਪਾਰਵਤੀ ਹੈ। ਸੋ ਇੱਥੋਂ ਸਪਸ਼ਟ ਹੋ ਗਿਆ ਕਿ ਤ੍ਰਿਆ ਚਰਿੱਤਰਾਂ ਵਿੱਚ ਪਹਿਲਾ ਚਰਿੱਤਰ ਜਿਹੜਾ ਉਹ ਚੰਡੀ ਚਰਿੱਤਰ ਹੈ, ਜਿਹਦੇ ਵਿੱਚ ਭਗਉਤੀ ਸ਼ਬਦ ਵੀ ਚੰਡੀ ਬਾਰੇ ਕਵੀ ਵਰਤਦਾ ਹੈ ਤੇ ਇਹ ਔਰਤ ਹੈ, ਕਿਉਂਕਿ ਤ੍ਰਿਆ ਚਰਿੱਤਰ ਦਾ ਪਹਿਲਾ ਇਹ ਤ੍ਰਿਆ ਚਰਿੱਤਰ ਹੈ। ਸਪਸ਼ਟ ਹੀ ਆ ਕਿ ਤ੍ਰਿਆ ਹੈ, ਔਰਤ ਹੈ। ਸੋ ਲਿਖਾਰੀ ਨੇ ਭਗਉਤੀ ਨੂੰ ਆਪ ਹੀ ਤ੍ਰਿਆ ਚਰਿੱਤਰਾਂ ਵਿੱਚ ਚੰਡੀ ਦਾ ਚੰਡੀ ਨਾਂ ਦੀ ਔਰਤ ਤ੍ਰਿਆ ਮੰਨਿਆ ਹੈ, ਅਕਾਲ ਪੁਰਖ ਨਹੀਂ। ਜਿਵੇਂ ਚਰਿੱਤਰ ਦੇ ਅੰਤ ਉੱਤੇ ਲਿਖਾਰੀ ਲਿਖਦਾ ਹੈ, ਇਤੀ ਸ਼੍ਰੀ ਚਰਿੱਤਰ ਪਖਿਆਨੇ ਚੰਡੀ ਚਰਿੱਤਰੇ ਪ੍ਰਥਮ ਅਧਿਆਏ ਸਮਾਪਤਮ ਸਤ ਸੁਭਮ ਸਤ। ਅੱਗੇ ਨੰਬਰ ਅਠਤਾਲੀ ਅੰਕ ਹੈ ਤੇ ਅਫਜੂ। ਜਿਸ ਭਗਉਤੀ ਨੂੰ ਉਹ ਨਮਸਕਾਰ ਕਰਦਾ ਹੈ, ਉਸ ਨੂੰ ਤ੍ਰਿਆ ਚੰਡੀ ਮੰਨ ਕੇ ਉਸੇ ਚਰਿੱਤਰ ਉਸ ਦਾ ਚਰਿੱਤਰ ਲਿਖਦਾ ਹੈ। ਤਾਂ ਭਗਉਤੀ ਵਾਸਤੇ ਵਰਤੇ ਇਸਤਰੀ ਲਿੰਗ ਸ਼ਬਦਾਂ ਦੀ ਵਰਤੋਂ ਦੇਖੋ। ਨੰਬਰ ਇੱਕ, ਠਾਢੀ। ਠਾਢੀ ਦਾ ਮਤਲਬ ਹੁੰਦਾ ਖੜੀ। ਭਗਉਤੀ ਖੜੀ ਹੈ। ਠਾਢੀ ਮਤਲਬ ਖੜੀ। ਜੇ ਭਗਉਤੀ ਮਰਦ ਹੁੰਦਾ ਤਾਂ ਇੱਥੇ ਲਿਖਣਾ ਸੀ ਖੜਾ ਹੈ। ਤਾਂ ਇਹਦੇ ਵਾਸਤੇ ਇੱਥੇ ਸ਼ਬਦ ਠਾਢੀ ਵਰਤਿਆ ਗਿਆ ਹੈ। ਇੱਥੇ ਦੇਖੋ ਇਹਦਾ ਪ੍ਰਮਾਣ, ਨਿਹਾਰੋ ਜਹਾਂ ਆਪ ਠਾਢੀ ਵਹੀ ਹੈ। ਜਿੱਧਰ ਨੂੰ ਦੇਖੋ ਕਵੀ ਕਹਿੰਦਾ ਉਧਰ ਹੀ ਤੂੰ ਆ, ਉਧਰ ਹੀ ਤੂੰ ਖੜੀ ਆ। ਮਤਲਬ ਇੱਕ ਰੱਬ ਦੀ ਗੱਲ ਨਹੀਂ ਕਰ ਰਿਹਾ ਕੋਈ, ਇਹ ਭਗਉਤੀ ਦੀ ਗੱਲ, ਚੰਡੀ ਦੀ ਗੱਲ ਕਰ ਰਿਹਾ, ਭਗਉਤੀ ਦੀ। ਨਿਹਾਰੋ ਜਿੱਧਰ ਵੀ ਦੇਖੋ ਤੂੰ ਹੀ ਆ ਖੜੀ, ਕਿਉਂਕਿ ਪੁਜਾਰੀ ਜੋ ਹੋਇਆ ਕਵੀ ਜਿਹੜਾ ਉਹ ਦੁਰਗਾ ਦਾ ਪੁਜਾਰੀ, ਚੰਡੀ ਦਾ ਪੁਜਾਰੀ ਹੈ, ਤੇ ਇਹਨੇ ਇਹਨੂੰ ਹਰ ਪਾਸੇ ਇਹੀ ਦਿਸਦੀ ਹੈ। ਨਿਹਾਰੋ ਜਹਾਂ ਆਪ ਠਾਢੀ ਵਹੀ ਹੈ, ਠਾਢੀ ਵੀ ਖੜੀ ਆ, ਤਾਂ ਸਪਸ਼ਟ ਹੈ ਕਿ ਭਗਉਤੀ ਅਕਾਲ ਪੁਰਖ ਨਹੀਂ, ਭਗਉਤੀ ਤੀਵੀਂ ਆ, ਖੜੀ ਹੈ, ਠਾਢੀ ਹੈ। ਅਰਥ ਜਿੱਥੇ ਵੇਖਦੇ ਆ ਉੱਥੇ ਤੂੰ ਖੜੀ ਹੈ। ਨੰਬਰ ਦੋ, ਅਵਤਰੀ ਦਾ ਮਤਲਬ ਜਨਮ ਲਿਆ। ਭਗਉਤੀ ਅਵਤਰੀ ਹੈ, ਮਤਲਬ ਜਨਮ ਲਿਆ ਹੈ ਇਸਨੇ। ਤੂੰ ਹੀ ਪੰਥ ਹੋਇ ਅਵਤਰੀ ਸ੍ਰਿਸ਼ਟੀ ਮਾਹੇ, ਤੂੰ ਹੀ ਇੱਕ ਪੰਥ ਹੋ ਕੇ ਸ੍ਰਿਸ਼ਟੀ ਵਿੱਚ ਜੰਮੀ ਆ, ਅਵਤਰੀ ਆ। ਨੰਬਰ ਤਿੰਨ, ਰਾਣੀ।
ਭਗਉਤੀ ਨੂੰ ਰਾਣੀ ਵੀ ਕਿਹਾ ਹੈ। ਆ ਦੇਖੋ ਲਿਖਿਆ ਹੈ ਇੱਥੇ, ਤੂੰ ਹੀ ਚੌਦੋਂ ਲੋਕ ਕੀ ਆਪ ਰਾਣੀ। ਤੇ ਜਿਹੜੇ ਇਹਦਾ ਅਰਥ ਅਕਾਲ ਪੁਰਖ ਕਰ ਰਹੇ ਹਨ ਭਗਉਤੀ ਦਾ, ਉਹ ਸਮਝ ਲੈਣ, ਸੋਚ ਲੈਣ ਤੇ ਮੁੜ ਕੇ ਵਿਚਾਰਨ। ਰਾਣੀ ਦਾ ਮਤਲਬ ਹੈ ਰਾਜਾ ਨਹੀਂ ਹੁੰਦਾ, ਰਾਣੀ ਮਤਲਬ ਕੁਈਨ, ਰਾਣੀ ਇਸ ਲਿੰਗ ਹੁੰਦਾ। ਤੂੰ ਹੀ ਚੌਦੋਂ ਲੋਕ ਕੀ ਆਪ ਰਾਣੀ। ਤੂੰ ਕਵੀ ਕਹਿੰਦਾ ਤੂੰ ਚੌਦਾਂ ਲੋਕਾਂ ਦੀ, ਮਤਲਬ ਸਾਰੀ ਦੁਨੀਆ ਦੇ ਵਿੱਚ ਤੂੰ ਹੀ ਰਾਣੀ ਆ, ਤੂੰ ਹੀ ਰਾਜ ਕਰਦੀ ਪਈ ਸਾਰੀ ਦੁਨੀਆ ਦਾ, ਰਾਣੀ ਆ। ਇਹ ਭਗਵਤੀ ਨੂੰ ਕਿਹਾ ਰਾਣੀ ਆ। ਨੰਬਰ ਚਾਰ, ਕੇਸਰੀ ਬਾਹਨੀ। ਭਗਵਤੀ ਸ਼ੇਰ ਦੀ ਸਵਾਰੀ ਕਰਦੀ ਹੈ, ਇਸ ਕਰਕੇ ਇਹਨੂੰ ਕੇਸਰੀ ਬਾਹਨੀ ਕਿਹਾ ਗਿਆ। ਸਵਾਰੀ ਕਰਦੀ ਹੈ। ਚੰਡੀ ਚਰਿੱਤਰ ਤੇ ਵਾਰ ਦੁਰਗਾ ਕੀ ਵਿੱਚ ਇਹੀ ਭਗਵਤੀ ਚੰਡੀ ਸ਼ੇਰ ਦੀ ਸਵਾਰੀ ਕਰਦੀ ਲੜਦੀ ਹੈ। ਦੇਖੋ ਪ੍ਰਮਾਣ, ਤੂੰ ਹੀ ਕੇਸਰੀ ਬਾਹਨੀ ਕਹਿ ਕਹਾਈ, ਸ਼ੇਰ ਦੀ ਸਵਾਰੀ ਕਰਨ ਵਾਲੀ ਤੂੰ ਹੀ ਕਹਾਈ ਆ। ਇਹਦਾ ਮਤਲਬ ਤੀਵੀਂ ਆ, ਹੈ ਔਰਤ ਹੈ। ਨੰਬਰ ਪੰਜ, ਭਗਵਤੀ ਹੀ ਜਯੰਤੀ ਤੇ ਕਾਲੀ ਹੈ। ਆ ਦੇਖੋ ਪੜੋ, ਕਪਾਲਨੀ ਅਤੇ ਭੱਦਰ ਕਾਲੀ। ਜਯੰਤੀ ਤੂੰ ਹੀ ਮੰਗਲਾ ਰੂਪ ਕਾਲੀ। ਅੱਗੇ ਪੰਨਾ ਇਕਾਹਠ ਆ ਗਿਆ। ਕਪਾਲਣ ਤੂੰ ਹੀ ਹੈ, ਤੂੰ ਹੀ ਭੱਦਰ ਕਾਲੀ। ਹੁਣ ਇਥੋਂ ਇਹ ਸ਼ਬਦ ਵਰਤੇ ਗਏ ਭੱਦਰ ਕਾਲੀ, ਕਾਲੀ ਕਪਾਲਣੀ, ਇਹ ਤੀਵੀਂ ਵਾਸਤੇ ਆ, ਬੰਦੇ ਵਾਸਤੇ ਨਹੀਂ। ਇਸ ਕਰਕੇ ਭਗਵਤੀ ਅਕਾਲ ਪੁਰਖ ਨਹੀਂ, ਇਹ ਇੱਕ ਔਰਤ ਹੈ, ਇੱਕ ਪਾਰਵਤੀ ਹੈ। ਨੰਬਰ ਛੇ, ਦੁਰਗਾ ਤੇ ਸ਼ਿਵਾ ਵੀ ਭਗਵਤੀ ਹੀ ਹੈ। ਦੇਖੋ ਇਹ ਪ੍ਰਮਾਣ ਦੇਖੋ ਨੰਬਰ ਬਾਰਾਂ ਤੇ, ਬਾਰਾਂ ਨੰਬਰ ਬੰਦ ਆ ਇਹ, ਜਿਹੜਾ ਪਹਿਲਾ ਤ੍ਰਿਆ ਚਰਿੱਤਰ ਹੈ ਉਹਦਾ ਬਾਰਾਂ ਨੰਬਰ ਬੰਦ ਹੈ, ਪੰਨਾ ਅੱਠ ਸੌ ਨੌ ਆਪਾਂ ਉੱਪਰ ਦੇਖ ਲਿਆ ਸੀ। ਦੁਰਗਾ ਤੂੰ ਸ਼ਿਮਾ ਤੂੰ ਸ਼ਿਵਾ ਰੂਪ ਤੇਰੋ, ਤੂੰ ਹੀ ਦੁਰਗਾ ਆ ਤੇ ਸ਼ਿਮਾ ਹੈ ਤੇ ਤੂੰ ਹੀ ਸ਼ਿਵਾ ਰੂਪ ਹੈ। ਇਹਦਾ ਮਤਲਬ ਸ਼ਿਵਾ ਰੂਪ ਜਿਹੜਾ ਆ ਤੇ ਦੁਰਗਾ ਆ, ਇਹ ਚੰਡੀ ਆ। ਚੰਡੀ ਨੂੰ ਸ਼ਿਵਾ ਰੂਪ ਕਿਹਾ ਗਿਆ, ਚੰਡੀ ਨੂੰ ਦੁਰਗਾ ਕਿਹਾ ਗਿਆ, ਚੰਡੀ ਹੀ ਪਾਰਵਤੀ ਹੈ, ਚੰਡੀ ਹੀ ਭਗਵਤੀ ਹੈ। ਇਹ ਸਾਰੇ ਇਹਦੇ ਵੱਖ-ਵੱਖ ਪਾਰਵਤੀ ਦੇ ਨਾਂ ਆ। ਜਿਹੜਾ ਦੇਹੋ ਸ਼ਿਵਾ ਬਰ ਮੋਹਿ ਵਾਲੀ ਕਵਿਤਾ ਆ, ਉਹਦੇ ਵਿੱਚ ਜਿਹੜੀ ਇਹੀ ਸ਼ਿਵਾ ਜਿਹੜੀ ਆ, ਇਹੀ ਦੁਰਗਾ ਆ। ਦੁਰਗਾ ਤੂੰ ਸ਼ਿਵਾ ਤੂੰ ਸ਼ਿਵਾ ਰੂਪ ਤੇਰੋ। ਉਹਦੇ ਵਿੱਚ ਕੋਈ ਰੱਬ ਤੋਂ ਨਹੀਂ ਵਰ ਮੰਗਿਆ ਗਿਆ, ਉੱਥੇ ਇਸੇ ਦੁਰਗਾ ਤੋਂ ਵਰ ਮੰਗਿਆ ਕਵੀ ਨੇ, ਕਿਉਂਕਿ ਕਵੀ ਦੁਰਗਾ ਦਾ ਪੁਜਾਰੀ ਜੋ ਹੁਆ। ਨੰਬਰ ਸੱਤ, ਔਤਰੇਗੀ। ਔਤਰੇਗੀ ਮੈਂ ਜਨਮ ਲਵੇਂਗੀ, ਭਗਵਤੀ ਔਤਰੇਗੀ, ਔਤਰੇਗਾ ਨਹੀਂ ਲਿਖਿਆ, ਭਗਵਤੀ ਇਸਤਰੀ ਹੈ। ਤੂੰ ਹੀ ਨੰਦ ਕੇ ਧਾਮ ਮੈਂ ਔਤਰੇਗੀ। ਨੰਬਰ ਚੌਦਾਂ, ਬੰਦ ਨੰਬਰ ਚੌਦਾਂ ਹੈ। ਤੂੰ ਹੀ ਨੰਦ ਕੇ ਧਾਮ ਮੈਂ ਔਤਰੇਗੀ, ਇਹਦਾ ਮਤਲਬ ਤੀਵੀਂ ਆ, ਜਨਮ ਲਵੇਗੀ, ਕ੍ਰਿਸ਼ਨ ਹੋ ਕੇ ਜਨਮ ਲਵੇਗੀ। ਨੰਬਰ ਅੱਠ, ਭਗਵਤੀ ਮਈਆ ਹੈ, ਇਸਤਰੀ ਹੈ। ਮਈਆ ਜਾਣ ਚੇਰੋ ਮਈਆ ਮੋਹਿ ਕੀਜੈ। ਮਈਆ ਜਾਣ ਚੇਰ, ਮੈਨੂੰ ਆਪਣਾ ਚੇਲਾ ਸਮਝ ਕੇ ਮਈਆ ਮੇਰੇ ਤੇ ਕਿਰਪਾ ਕਰ।
ਤੋ ਮਈਆ ਦਾ ਮਤਲਬ ਹੈ ਇਸਤਰੀ। ਸੋ ਭਗਉਤੀ ਅਕਾਲ ਪੁਰਖ ਨਹੀਂ, ਇਹ ਤੀਵੀਂ ਹੈ, ਇਹ ਭਗਉਤੀ ਹੈ, ਇਹ ਪਾਰਵਤੀ ਹੈ। ਨੰਬਰ ਨੌ, ਭਗਉਤੀ ਹੀ ਚੰਡਕਾ ਹੈ। ਚੜੀ ਚੰਡਕਾ ਚੰਡ ਹੋਇ ਤਪਤ ਤਾਂਬਰ ਸੇ ਨੈਣ। ਉਹਦੇ ਅੱਖਾਂ ਜਿਹੜੀਆਂ ਚਮਕ ਰਹੀਆਂ ਤਾਂਬੇ ਵਾਂਗੂ ਤੇ ਚੰਡਕਾ ਹੋ ਕੇ ਚੜ੍ਹ ਪਈ, ਚੜੀ ਚੰਡਕਾ ਚੰਡ ਹੋਇ। ਤੋ ਚੰਡੀ ਜਿਹੜੀ ਹੈ ਇਹਨੂੰ ਚੰਡਕਾ ਵੀ ਕਿਹਾ ਗਿਆ, ਚੰਡ ਵੀ ਕਿਹਾ ਗਿਆ, ਭਗਉਤੀ, ਦੁਰਗਾ, ਇਹ ਸਾਰੇ ਉਸੇ ਪਾਰਵਤੀ ਦੇ ਵੱਖ-ਵੱਖ ਨਾਂ ਕਵੀ ਨੇ ਵਰਤੇ ਆ। ਇਹ ਬੰਦ ਨੰਬਰ ਤੀਹ ਵਿੱਚ ਲਿਖਿਆ, ਚੜੀ ਚੰਡਕਾ ਚੰਡ ਹੋਇਆ ਤਪਤ ਤਾਂਬਰ ਸੇ ਨੈਣ। ਮਤਲਬ ਇਹਦਾ ਭਗਉਤੀ ਚੰਡੀ ਹੋ ਕੇ ਚੜ੍ਹ ਪਈ ਤੇ ਉਸ ਦੇ ਨੈਣ ਤਾਂਬੇ ਦੀ ਤਰ੍ਹਾਂ ਲਾਲ ਸਨ। ਨੰਬਰ ਦਸ, ਭਗਉਤੀ ਸ਼ਰਾਬ ਵੀ ਪੀਂਦੀ ਆ। ਇਹਨੂੰ ਲੋਕ ਜਿਹੜੇ ਅਕਾਲ ਪੁਰਖ ਕਹਿ ਰਹੇ ਆ, ਉਹ ਸੋਚਣ ਵੀ ਅਕਾਲ ਪੁਰਖ ਜਿਹੜਾ ਆ ਉਹ ਸਰੀਰਧਾਰੀ ਆ ਜਿਹੜਾ ਸ਼ਰਾਬ ਪੀਂਦਾ ਬੈਠ ਕੇ। ਜੇ ਅਕਾਲ ਪੁਰਖ ਹੀ ਸ਼ਰਾਬ ਪੀਂਦਾ ਬੈਠ ਕੇ ਤਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਿੱਧਰ ਜਾਏਗੀ? ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਗੁਰੂ ਪਰਮੇਸ਼ਰ ਮੰਨਦੇ ਆ, ਜੇ ਅਕਾਲ ਪੁਰਖ ਸ਼ਰਾਬ ਪੀਂਦਾ ਤਾਂ ਸਿੱਖ ਕੀ ਕਰਨਗੇ? ਤੋ ਭਗਉਤੀ ਪਿਆਰਿਓ, ਇਹ ਪਾਰਵਤੀ ਹੈ, ਇਹ ਦੁਰਗਾ ਆ, ਇਹ ਸ਼ਿਵਾ ਆ। ਅਰਦਾਸ ਵਾਲੀ ਭਗਉਤੀ ਇਹੀ ਜਿਹੜੀ ਸ਼ਰਾਬ ਪੀਂਦੀ ਆ ਤੇ ਅਟਪਟਾ ਵੀ ਬੋਲਦੀ ਆ। ਆ ਦੇਖੋ, ਪੜ੍ਹੋ ਪ੍ਰਮਾਣ, ਇਹ ਕੋਈ ਨਕਲੀ ਬਣਾਉਟੀ ਗੱਲਾਂ ਨਹੀਂ। ਇਹ ਤੀਹ ਨੰਬਰ ਬੰਦ ਚ ਪੜ੍ਹੋ। ਮਤ ਪਈ ਮਦਰਾ, ਮਤ ਭਈ ਮਦਰਾ ਭਏ ਬਕਤ ਅਟਪਟੇ ਬੈਣ। ਮਦਰਾ ਮਤਲਬ ਸ਼ਰਾਬ ਹੁੰਦਾ। ਸੋ ਮਦਰਾ ਪੀਤੀ ਆ ਤੇ ਮਸਤ ਹੋਈ ਆ ਤੇ ਬਕਤ ਮਨੇ ਬਕਦੀ ਪਈ ਆ, ਅਟਪਟੇ ਬੈਣ ਮਨੇ ਊਟ ਪਟਾਂਗ ਬੋਲਦੀ ਪਈ ਆ, ਕਿਉਂਕਿ ਇਹਦੇ ਸਿਰ ਵਿੱਚ, ਇਹਦੇ ਗਲ ਵਿੱਚ ਪਾਈ ਸਿਰਾਂ ਦੀ ਮਾਲਾ ਹੁੰਦੀ ਆ। ਸਿਰ ਵੱਢ ਵੱਢ ਕੇ ਮਾਲਾ ਬਣਾ ਕੇ ਆਪਣੇ ਗਲ 'ਚ ਪਾ ਕੇ ਰੱਖਦੀ ਆ। ਭਗਉਤੀ ਸ਼ਰਾਬ ਪੀਂਦੀ ਤੇ ਅਟਪਟਾ ਬੋਲਦੀ ਆ। ਹੁਣ ਕਰ ਲਓ ਇਹਦੇ ਅਰਥ ਅਕਾਲ ਪੁਰਖ ਜਿਹਨੇ ਕਰਨੇ ਆ। ਤੋ ਭਗਉਤੀ ਜਿਹੜੀ ਆ ਇਹ ਅਕਾਲ ਪੁਰਖ ਨਹੀਂ ਪਿਆਰੋ, ਪ੍ਰਥਮ ਭਗਉਤੀ ਸਿਮਰ ਕੇ ਇਹ ਭਗਉਤੀ ਆ ਜਿਹਨੂੰ ਅਰਦਾਸ ਵਿੱਚ ਸਿਮਰ ਕੇ ਕਿਹਾ ਜਾਂਦਾ ਹੈ। ਇਹ ਬ੍ਰਾਹਮਣਵਾਦੀ ਚਾਲਾਂ ਜਿਹੜੀਆਂ ਸਿੱਖੀ ਦੇ ਦੁਸ਼ਮਣ ਜਿਹੜੇ ਹਨ, ਉਹਨਾਂ ਨੇ ਆਪਣੀ ਚਾਲ ਖੇਡੀ ਹੋਈ ਹੈ ਤੇ ਖੇਡੀ ਸ਼੍ਰੋਮਣੀ ਕਮੇਟੀ ਰਾਹੀਂ ਹੈ, ਜਿਹੜੀ ਕਿ ਲੋਕਾਂ ਨੂੰ ਪਤਾ ਨਹੀਂ ਲੱਗੀ। ਇਹ ਹੁਣ ਪਤਾ ਲੱਗਿਆ ਤੇ ਲੋਕ ਜਿਹੜੇ ਆ ਦੂਰ ਹੁੰਦੇ ਜਾ ਰਹੇ ਹਨ। ਅੱਗੇ ਚਲੋ ਗਿਆਰਾਂ ਨੰਬਰ ਤੇ, ਧਸੀ ਰਣ ਮੇ। ਭਗਉਤੀ ਧਸੀ ਹੈ, ਧਸਿਆ ਨਹੀਂ। ਧਸੀ ਦਾ ਮਤਲਬ ਇਹ ਤੀਵੀਂ ਹੈ ਜਿਹੜੀ ਧਸ ਗਈ, ਜੰਗ ਦੇ ਮੈਦਾਨ ਵਿੱਚ ਧਸ ਗਈ, ਕੁੱਦ ਪਈ। ਆਹ ਦੇਖੋ, ਤਰਵਾਰ ਸੰਭਾਰ ਮਹਾਬਲ ਧਾਰ ਧੁਆਏ ਕੇ ਸਿੰਘ ਧਸੀ ਰਣ ਮੈਂ। ਧਸੀ ਮੈਨੇ ਧਸੀ ਮੈਨੇ ਰਣ ਵਿੱਚ ਕੁੱਦ ਪਈ, ਵੜ ਗਈ। ਤੋ ਸਿੰਘ ਦਾ ਮਤਲਬ ਸ਼ੇਰ, ਕਿਉਂਕਿ ਸ਼ੇਰ ਦੀ ਸਵਾਰੀ ਕਰਦੀ ਹੈ ਨਾ, ਤੋ ਸ਼ੇਰ ਦੀ ਸਵਾਰੀ ਕਦੀ ਅਕਾਲ ਪੁਰਖ ਨਹੀਂ ਕਰਦਾ। ਗੁਰੂ ਪਰਮੇਸ਼ਰ ਸ਼ੇਰ ਦੀ ਸਵਾਰੀ ਨਹੀਂ ਕਰਦਾ। ਅਕਾਲ ਪੁਰਖ ਜਿਹੜਾ ਆ ਉਹ ਦੇਹਧਾਰੀ ਨਹੀਂ ਹੈ, ਨਾ ਉਹ ਸ਼ੇਰ ਦੀ ਸਵਾਰੀ ਕਰਦਾ। ਇਹ ਸ਼ੇਰ ਦੀ ਸਵਾਰੀ ਕਰਦੀ ਆ ਕਿਉਂਕਿ ਇਹ ਦੇਵੀ ਹੈ, ਇਹ ਦੁਰਗਾ ਆ, ਇਹ ਪਾਰਵਤੀ ਆ, ਇਹ ਲక్ష్ਮੀ ਆ। ਬੜੇ ਨਾਂ ਆ ਪਾਰਵਤੀ ਦੇ, ਉਹ ਸਾਰੇ ਨਾਂ ਪਾਰਵਤੀ ਦੇ ਹੀ ਆ। ਲਾਟਾਂ ਵਾਲੀ, ਜੋਤਾਂ ਵਾਲੀ, ਜਗਦੰਬੇ, ਤੇ ਜਿੰਨੇ ਵੀ ਨਾਂ ਜਵਾਲਾ ਵਾਲੀ, ਜਵਾਲਾ ਮੁਖੀ, ਇਹ ਸਾਰੇ ਪਾਰਵਤੀ ਦੇ ਨਾਂ ਹੈ। ਉਹ ਧਸੀ ਦਾ ਮਤਲਬ ਇਹ ਤੀਵੀਂ ਆ, ਧਸੀ। ਅੱਗੇ ਨੰਬਰ ਬਾਰਾਂ ਦੇਖੋ, ਭਗਉਤੀ ਹੀ ਭਗਵਤੀ ਹੈ। ਵਾਵਾ ਤੇ ਊੜਾ ਦੀ ਇਹ ਬਦਲੀ ਹੋਈ ਹੈ, ਜਿਵੇਂ ਉਪਾਵ ਤੋਂ ਬਣਿਆ ਉਪਾਓ, ਘਾਵ ਤੋਂ ਬਣ ਗਿਆ ਘਾਓ, ਥਾਂਵ ਤੋਂ ਬਣ ਗਿਆ ਥਾਉ, ਨਾਮ ਤੋਂ ਬਣ ਗਿਆ ਨਾਉ, ਵਾਵਾ ਊੜੇ 'ਚ ਬਦਲ ਗਿਆ, ਗਾਂਵ ਤੋਂ ਬਣ ਗਿਆ ਗਾਉ। ਇਹ ਸ਼ਬਦ ਜਿੱਦਾਂ ਬਣੇ ਆ, ਇੱਦਾਂ ਭਗਉਤੀ ਭਗਵਤੀ ਤੋਂ ਊੜਾ ਵਾਵੇ ਦੇ ਊੜਾ ਬਣ ਕੇ ਭਗਉਤੀ ਬਣ ਗਿਆ। ਹੈ ਇਹ ਭਗਵਤੀ, ਹੈ ਇਹ ਕਾਲ, ਹੈ ਇਹ ਪਾਰਵਤੀ, ਇਹ ਅਕਾਲ ਪੁਰਖ ਨਹੀਂ। ਸੋ ਪ੍ਰਥਮ ਧਿਆਏ ਦੇਖੋ, ਪ੍ਰਥਮ ਧਿਆਏ ਸ਼੍ਰੀ ਭਗਵਤੀ ਵਰਨੋ ਤ੍ਰਿਆ ਪ੍ਰਸੰਗ। ਪ੍ਰਥਮ ਧਿਆਏ ਸ਼੍ਰੀ ਭਗਵਤੀ ਵਰਨੋ ਤ੍ਰਿਆ ਪ੍ਰਸੰਗ, ਇਹਦਾ ਮਤਲਬ ਹੈ ਭਗਵਤੀ ਭਗਉਤੀ ਦੇਹ ਧਾਰੀ ਦੇਵੀ ਦਾ ਪੁਜਾਰੀ ਕਵੀ ਤੀਵੀਆਂ ਦੇ ਅਸ਼ਲੀਲ ਚਰਿੱਤਰ ਲਿਖਣ ਤੋਂ ਪਹਿਲਾਂ ਦੇਵੀ ਨੂੰ ਯਾਦ ਕਰਦਾ ਹੈ। ਪ੍ਰਥਮ ਧਿਆਏ ਸ਼੍ਰੀ ਭਗਵਤੀ। ਹੁਣ ਅਰਦਾਸ ਵਿੱਚ ਕਿਹਾ ਜਾਂਦਾ ਹੈ ਪ੍ਰਥਮ ਭਗਉਤੀ ਸਿਮਰ ਕੈ, ਇੱਥੇ ਕਵੀ ਲਿਖਦਾ ਪ੍ਰਥਮ ਧਿਆਏ ਸ਼੍ਰੀ ਭਗਵਤੀ। ਇਹਦਾ ਮਤਲਬ ਭਗਵਤੀ ਭਗਉਤੀ ਸੇਮ ਥਿੰਗ ਹੈ, ਇਹ ਸੇਮ ਨਾਂ ਆ ਉਸੇ ਪਾਰਵਤੀ ਦੇ। ਉਪਰੋਕਤ ਵਿਚਾਰ ਤੋਂ ਇਹ ਸਪਸ਼ਟ ਹੈ ਕਿ ਦਸ਼ਮ ਗ੍ਰੰਥ ਵਿੱਚ ਭਗਉਤੀ ਇੱਕ ਇਸਤਰੀ ਪਾਰਵਤੀ ਸ਼ਿਵ ਜੀ ਦੀ ਪਤਨੀ ਹੈ। ਤੇ ਜਪਜੀ ਦੀ ਜਿਹੜੀ ਇੱਕ ਪੰਕਤੀ ਹੈ, ਗੁਰ ਈਸ਼ਰ ਗੁਰ ਗੋਰਖ ਬ੍ਰਹਮਾ ਗੁਰ ਪਾਰਵਤੀ ਮਾਈ, ਜੇ ਉਹਨੂੰ ਕੋਈ ਚੇਤੇ ਕਰ ਲਵੇ, ਉਹਦੇ ਅਰਥ ਚੇਤੇ ਕਰ ਲਵੇ, ਤਾਂ ਉਹਦੇ ਸਾਰੇ ਕਵਾੜ ਖੁੱਲ੍ਹ ਜਾਣ। ਇਹ ਪਾਰਵਤੀ ਦੀਆਂ ਜਿੰਨੀਆਂ ਦੇਵੀਆਂ ਆ, ਉਹ ਸਾਰੀਆਂ ਇੱਕਦਮ ਉਹ ਪਰੇ ਕਰ ਦੇਵੇ। ਇਹ ਮਹਾਕਾਲ, ਇਹ ਸ਼ਿਵ ਜੀ ਇੱਕਦਮ ਸਾਰਿਆਂ ਨੂੰ ਪਰੇ ਸੁੱਟ ਦੇਵੇ, ਜੇ ਉਹ ਅਰਥ ਕੋਈ ਸਮਝ ਲਵੇ ਤਾਂ। ਉਹ ਬਾਬਾ ਨਾਨਕ ਨੇ ਸਾਨੂੰ ਪਹਿਲਾਂ ਸੁਚੇਤ ਕੀਤਾ ਆ ਪਿਆਰਿਓ, ਪਰ ਪਤਾ ਨਹੀਂ ਪਾਠ ਕਰਨ ਵਾਲੇ ਜਿਹੜੇ ਆ ਉਹ ਅਰਥ ਨਹੀਂ ਸਮਝਦੇ, ਤੁਰੇ ਜਾਂਦੇ ਪਾਠ ਕਰਦੇ ਕਰਦੇ। ਪਾਰਵਤੀ ਸਾਡਾ ਗੁਰੂ ਨਹੀਂ ਹੈ, ਪਾਰਵਤੀ ਸਾਡੀ ਮਾਂ ਨਹੀਂ ਹੈ, ਪਰ ਦਸ਼ਮ ਗ੍ਰੰਥ ਬਣਾਉਂਦਾ ਆ ਪਾਰਵਤੀ, ਇਹ ਸਿੱਖਾਂ ਦੀ ਮਾਂ ਆ। ਜਾਪ ਵੀ ਇਹੀ ਗੱਲ ਕਹਿੰਦਾ ਨਾ, ਜਿੱਥੇ ਨਮੋ ਲੋਕ ਮਾਤਾ ਕਹਿੰਦਾ। ਚਲੋ ਅੱਗੇ ਚੱਲਦੇ ਹਾਂ। ਵਾਰ ਦੁਰਗਾ ਕੀ ਦਾ ਸਿਰਲੇਖ ਬਦਲ ਕੇ ਵਾਰ ਸ਼੍ਰੀ ਭਗਵਤੀ ਜੀ ਕੀ ਲਿਖਣਾ ਵੀ ਇਸ ਗੱਲ ਦਾ ਸਬੂਤ ਹੈ ਕਿ ਭਗਵਤੀ ਅਤੇ ਦੁਰਗਾ ਪਾਰਵਤੀ ਦੇ ਹੀ ਦੋ ਨਾਂ ਹਨ। ਤੋ ਅਸਲੀ ਜਿਹੜਾ ਅਸਲੀ ਵਾਰ ਜਿਹੜੀ ਸੀ ਉਹਦਾ ਨਾਂ ਸੀ ਵਾਰ ਦੁਰਗਾ ਕੀ। ਜਦੋਂ ਦਸ਼ਮ ਗ੍ਰੰਥ ਬਣਾਇਆ ਗਿਆ ਉਸ ਵੇਲੇ ਇਹ ਬਣਾਉਣ ਵਾਲਿਆਂ ਨੇ ਇਹ ਚੇਂਜ ਕਰ ਦਿੱਤਾ, ਇਹਦੀ ਜਗ੍ਹਾ ਵਾਰ ਸ਼੍ਰੀ ਭਗਵਤੀ ਜੀ ਠੱਪ ਦਿੱਤਾ। ਇਹਦਾ ਮਤਲਬ ਇਹ ਆ ਕਿ ਦੁਰਗਾ ਤੇ ਭਗਵਤੀ ਜਿਹੜੇ ਆ ਉਹ ਇੱਕੋ ਹੀ ਨਾਂ ਆ, ਸਿਰਫ ਹੈਡਿੰਗ ਬਦਲ ਕੇ ਦੁਰਗਾ ਦਾ ਭਗਵਤੀ ਕੀਤਾ ਆ।
ਅੱਗੇ ਨੋਟ ਨੰਬਰ ਇੱਕ ਹੈ, ਪ੍ਰਥਮ ਧਿਆਇ ਸ਼੍ਰੀ ਭਗਵਤੀ ਵਰਨੋ ਤ੍ਰਿਆ ਪ੍ਰਸੰਗ ਅਤੇ ਵਾਰ ਦੁਰਗਾ ਕੀ ਵਿੱਚ ਲਿਖਿਆ ਪ੍ਰਥਮ ਭਗਉਤੀ ਸਿਮਰ ਕੇ ਨੂੰ ਟਕਰਾ ਕੇ ਦੇਖੋ, ਦੋਹਾਂ ਪੰਕਤੀਆਂ ਨੂੰ ਟਕਰਾਓ, ਆਪਸ ਵਿੱਚ ਕੰਪੇਅਰ ਕਰੋ, ਤਾਂ ਇਹ ਸਪਸ਼ਟ ਹੋ ਜਾਂਦਾ ਹੈ ਕਿ ਭਗਉਤੀ ਅਤੇ ਭਗਵਤੀ ਦੋ ਵੱਖਰੀਆਂ ਹਸਤੀਆਂ ਨਹੀਂ, ਸਗੋਂ ਇੱਕੋ ਹੀ ਪਾਰਬਤੀ ਦੇ ਵੱਖ-ਵੱਖ ਨਾਂ ਹਨ। ਇੱਕ ਜਗ੍ਹਾ ਕਵੀ ਕਹਿੰਦਾ ਪ੍ਰਥਮ ਭਗਉਤੀ ਸਿਮਰ ਕੇ, ਦੂਜੀ ਜਗ੍ਹਾ ਕਹਿੰਦਾ ਪ੍ਰਥਮ ਧਿਆਇ ਸ਼੍ਰੀ ਭਗਵਤੀ, ਆਪ ਹੀ ਲਿਖੀ ਜਾਂਦਾ ਕਵੀ। ਨੋਟ ਨੰਬਰ ਦੋ ਹੈ, ਕੁਝ ਰਾਗੀ ਜਥਿਆਂ ਨੂੰ ਕੀਰਤਨ ਵਿੱਚ ਰਚਨਾਵਾਂ ਪੜ੍ਹਨ ਤੋਂ ਪਹਿਲਾਂ ਉਹਨਾਂ ਦੇ ਸਰੋਤਾਂ ਵੱਲ ਝਾਤੀ ਮਾਰਨ ਦੀ ਲਈ ਵਿਵੇਕਦਾਨ ਨੂੰ ਵਰਤਣ ਦੀ ਲੋੜ ਹੈ। ਭਾਵੇਂ ਵਿਵੇਕਦਾਨ ਮੰਗਿਆ ਤਾਂ ਰੋਜ਼ ਜਾਂਦਾ ਹੈ ਅਰਦਾਸ ਵਿੱਚ ਸਿੱਖਾਂ ਨੂੰ ਸਿੱਖੀ ਦਾਨ, ਵਿਵੇਕਦਾਨ। ਅਜਿਹੇ ਰਾਗੀ ਜਥੇ ਭਗਉਤੀ ਜਾਂ ਭਗਵਤੀ ਦੀ ਕਵੀ ਵੱਲੋਂ ਲਿਖੀ ਸਿਫਤ ਨੂੰ ਧੱਕੇ ਨਾਲ ਹੀ ਅਕਾਲ ਪੁਰਖ ਦੀ ਸਿਫਤ ਮੰਨ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿਰਾਦਰੀ ਕਰਦੇ ਹੋਏ ਭਗ ਭਗਉਤੀ ਦੇਵੀ ਕਾਲੀ ਦੀ ਸਿਫਤ ਵਾਲੀਆਂ ਹੇਠਲੀਆਂ ਰਚਨਾਵਾਂ ਵੀ ਅਕਸਰ ਪੜ੍ਹਦੇ ਹਨ, ਜਿਸ ਨਾਲ ਦਸਵੇਂ ਗੁਰੂ ਜੀ ਦੀ ਨਿਰਾਦਰੀ ਵੀ ਹੁੰਦੀ ਹੈ ਤੇ ਇਹ ਨਿਰਾਦਰੀ ਕਰਨ ਦੇ ਉਹ ਰਾਗੀ ਭਾਗੀ ਵੀ ਬਣਦੇ ਹਨ। ਤੇ ਭਗਉਤੀ ਦੇਵੀ ਦੀਆਂ ਸਿਫਤਾਂ ਵਾਲੀਆਂ ਰਚਨਾਵਾਂ ਜਿਹੜੀਆਂ ਕੁਝ ਕਿੱਥੇ ਲਿਖੀਆਂ ਹੋਈਆਂ, ਬਹੁਤੀਆਂ ਨਹੀਂ। ਮੂਕ ਉਚਰੈ ਸ਼ਾਸਤਰ ਖਟ ਪਿੰਗ ਗਿਰਨ ਚੜ ਜਾਏ, ਇਹ ਭਗਉਤੀ ਦੀ ਸਿਫਤ ਵਿੱਚ ਆ। ਅੱਗੇ ਮੇਰ ਕੀਓ ਤ੍ਰਿਣ ਤੇ ਮੁਹੇ ਜਾਹੇ ਗਰੀਬ ਨਿਵਾਜ ਨਾ ਦੂਸਰ ਤੋਸੋਂ, ਬੜੇ ਕਵੀ ਪੜ੍ਹਦੇ ਇਹਨੂੰ। ਭੂਲ ਛਿਮਾ ਹਮਰੀ ਪ੍ਰਭ ਆਪਣ ਭੂਲਨਹਾਰ ਕਹੂੰ ਕੋ ਮੋਸੋਂ, ਇੱਥੇ ਪ੍ਰਭ ਸ਼ਬਦ ਲਿਖਿਆ ਕਰਕੇ ਉਹ ਫਿਰ ਧੋਖਾ ਖਾ ਜਾਂਦੇ ਆ। ਤੇ ਕਵੀ ਜਿਹੜਾ ਆ ਇਹ ਦੁਰਗਾ ਪਾਰਵਤੀ ਨੂੰ ਹੀ ਪ੍ਰਭੂ ਆਪਣਾ ਸਮਝਦਾ ਆ, ਇਸ ਕਰਕੇ ਇਹ ਕਵੀ ਜਿਹੜੇ ਆ ਇਹ ਧੋਖਾ ਖਾ ਕੇ ਟਪਲਾ ਖਾ ਜਾਂਦੇ ਆ। ਇਹ ਅਰਥ ਨਹੀਂ ਪੜ੍ਹਦੇ, ਨਾ ਇਹਨਾਂ ਦਾ ਸਰੋਤ ਪੜ੍ਹਦੇ ਵੀ ਕਿੱਥੇ ਲਿਖੀ ਹੋਈ ਆ। ਅੱਗੇ ਸੇਵ ਕਰੀ ਤੁਮਰੀ ਤਿਨ ਕੇ ਛਿਨ ਮੈਂ ਤਨ ਲਾਗਤ ਧਾਮ ਰੋਸੋ ਯਾਹੇ ਕਾਲ ਮੈਂ ਸਭ ਕਾਲ ਕਿਰਪਾਨ ਕੀ ਭਾਰੀ ਭੁਜਾਨ ਕੋ ਭਾਰੀ ਭਰੋਸੋ, ਇਹ ਬੰਦ ਨੰਬਰ ਸੰਤਾਲੀ ਆ। ਤੇ ਉੱਪਰ ਜਿਹੜਾ ਪੜ੍ਹਿਆ ਸੀ ਆਪਾਂ ਮੂਕ ਉਚਰੈ ਸ਼ਾਸਤਰ ਖਾਟ, ਇਹ ਬੰਦ ਨੰਬਰ ਤਰਤਾਲੀ ਆ। ਇਹ ਸਾਰਾ ਕੁਝ ਸਾਹਮਣੇ ਪਿਆ ਆ, ਇਹ ਕੋਈ ਲੁਕਿਆ ਨਹੀਂ ਕਿਤੇ, ਜਿਹੜਾ ਮਰਜ਼ੀ ਇੱਥੋਂ ਇਹ ਪੜ੍ਹ ਸਕਦਾ ਆ, ਪੁਸਤਕ ਲੈ ਕੇ ਦੇਖ ਸਕਦਾ। ਅਰਥ ਦੇ ਬਣਦੇ, ਹੇ ਦੇਵੀ ਭਗਵਤੀ, ਤੂੰ ਮੈਨੂੰ ਤਿਣਕੇ ਤੋਂ ਪਹਾੜ ਬਣਾਇਆ, ਤੂੰ ਗਰੀਬ ਨਵਾਜ਼ ਹੈ, ਮੇਰੀ ਗਲਤੀ ਦੇਵੀ ਜੀ ਮੁਆਫ ਕਰ ਦੇਵੀਂ। ਤੇਰੇ ਸੇਵਕਾਂ ਦੇ ਘਰ ਤੂੰ ਧਨ ਨਾਲ ਭਰਦੀ ਹੈ। ਹੇ ਕਾਲੀ ਦੇਵੀ ਭਗਵਤੀ, ਇਸ ਕਲਯੁਗ ਵਿੱਚ ਮੈਨੂੰ ਤੇਰੀ ਪੈਨੀ ਕਿਰਪਾਨ ਅਤੇ ਤੇਰੀਆਂ ਭਾਰੀ ਬਾਹਾਂ ਦਾ ਭਰੋਸਾ ਹੈ ਤੇ ਸਹਾਰਾ ਹੈ। ਇਹ ਕਵੀ ਕਹਿੰਦਾ ਇਸ ਪਾਰਵਤੀ ਦੁਰਗਾ ਨੂੰ ਵੀ ਤੇਰੀ ਜਿਹੜੀ ਕਿਰਪਾਨ ਪੈਨੀ, ਮੈਨੂੰ ਇਹਦਾ ਸਹਾਰਾ ਆ। ਤੇਰੀਆਂ ਬਾਹਾਂ ਜਿਹੜੀਆਂ ਭਾਰੀ ਬਾਹਾਂ, ਜਿਹੜੀਆਂ ਅੱਠ ਬਾਹਾਂ ਦਿਖਾਲਦੇ ਆ ਫੋਟੋਆਂ ਵਿੱਚ, ਮੈਨੂੰ ਉਹਨਾਂ ਦਾ ਸਹਾਰਾ ਹੈ। ਕਮਾਲ ਹੈ, ਇੰਨੇ ਜੰਗ ਲੜੇ, ਦਸਵੇਂ ਪਾਤਸ਼ਾਹ ਨਾਲ ਇੰਨੀਆਂ ਵਧੀਕੀਆਂ ਪਹਾੜੀਆਂ ਨੇ, ਪਹਾੜੀ ਰਾਜਿਆਂ ਨੇ, ਮੁਗਲਾਂ ਨੇ ਕੀਤੀਆਂ। ਤੇ ਇੱਥੇ ਕਵੀ ਕਹਿੰਦਾ ਮੈਨੂੰ ਤੇਰੀਆਂ ਬਾਹਾਂ ਦਾ ਬੜਾ ਭਰੋਸਾ ਆ, ਤੇਰੀ ਕਿਰਪਾਨ ਪਹਿਨੀ ਆ ਬੜਾ ਭਰੋਸਾ ਆ। ਉਪਰੋਕਤ ਰਚਨਾਵਾਂ ਇਸ ਦੀ ਸਿਫਤ ਵਿੱਚ ਗਾਈਆਂ ਗਈਆਂ ਹਨ। ਤੋ ਇੱਥੇ ਪੜ੍ਹੋ ਹੇਠ ਲਿਖਿਆ ਵਾਕ ਜਿਹਦੀ ਆਪਾਂ ਵਿਚਾਰ ਕੀਤੀ ਹੈ ਸਾਰੀ, ਜਿਹੜੀ ਅਠਤਾਲੀ ਬੰਦ ਪੜ੍ਹੇ ਆ, ਉਹਦੇ ਅਖੀਰ 'ਚ ਲਿਖਿਆ ਇਤੀ ਸ਼੍ਰੀ ਚਰਿੱਤਰ ਪਖਿਆਨੇ ਚੰਡੀ ਚਰਿੱਤਰੇ ਪ੍ਰਥਮ ਅਧਿਆਇ ਸਮਾਪਤਮ ਸਤ ਸੁਭਮ ਸਤ ਪੰਨਾ ਦਸ਼ਮਲਵ ਅੱਠ ਸੌ ਤੇਰਾਂ। ਇੱਥੇ ਸਮਾਪਤੀ ਬੰਦ ਲਿਖਿਆ ਆ, ਤੁਹਾਨੂੰ ਚੰਡੀ ਚਰਿੱਤਰ ਲਿਖਿਆ ਹੋਇਆ, ਚੰਡੀਆ ਚਰਿੱਤਰ ਲਿਖਿਆ ਆ। ਤੇ ਇਹ ਜਿਹੜਾ ਚਰਿੱਤਰ ਆ ਇਹ ਤ੍ਰਿਆ ਚਰਿੱਤਰਾਂ ਵਿੱਚੋਂ ਪਹਿਲਾ ਚਰਿੱਤਰ ਹੈ। ਸੋ ਤ੍ਰਿਆ ਚਰਿੱਤਰ ਦਾ ਮਤਲਬ ਤੀਵਿਆਂ ਦੇ ਚਰਿੱਤਰ। ਤੋ ਤੀਵਿਆਂ ਚਰਿੱਤਰਾਂ ਵਿੱਚ ਪਹਿਲਾ ਚੰਡੀਆ ਚਰਿੱਤਰ ਹੈ। ਸਪਸ਼ਟ ਹੈ ਚੰਡੀ ਤੀਵੀਂ ਆ, ਭਗਉਤੀ ਤੀਵੀਂ ਆ, ਦੁਰਗਾ, ਪਾਰਵਤੀ, ਇਹ ਸਾਰੇ ਪਾਰਵਤੀ ਦੇ ਵੱਖ-ਵੱਖ ਰੂਪ ਹਨ। ਸੋ ਪਿਆਰਿਓ, ਇੱਥੇ ਆਪਾਂ ਸਮਾਪਤੀ ਕਰਦੇ ਹਾਂ। ਇਸ ਤੋਂ ਬਾਅਦ ਅਗਾਂਹ ਆਪਾਂ ਕੋਈ ਹੋਰ ਟੌਪਿਕ ਲਵਾਂਗੇ। ਤੇ ਵਿਚਾਰਿਓ ਕਿ ਸਾਨੂੰ ਸਾਡੀ ਹੀ ਬਣਾਈ ਹੋਈ ਸ਼੍ਰੋਮਣੀ ਕਮੇਟੀ ਕਿਸ ਪਾਸੇ ਨੂੰ ਧੱਕ ਰਹੀ ਹੈ ਤੇ ਕਿੱਧਰ ਸਾਨੂੰ ਇਸ ਨੇ ਜਾ ਕੇ ਫਸਾ ਦਿੱਤਾ। ਅਸੀਂ ਕਿੱਦਾਂ ਇਹ ਦੇਵੀ ਦੇ ਪੁਜਾਰੀ ਬਣਦੇ ਜਾ ਰਹੇ ਹਾਂ। ਰੋਜ਼ਾਨਾ ਅਰਦਾਸ ਵਿੱਚ ਹੀ ਅਸੀਂ ਸਾਨੂੰ ਕਿਹਾ ਜਾਂਦਾ ਵੀ ਭਗਉਤੀ ਨੂੰ ਸਿਮਰੋ, ਭਗਉਤੀ ਨੂੰ ਸਿਮਰੋ। ਤਾਂ ਆਹ ਸੀ ਭਗਉਤੀ ਜਿਹਨੂੰ ਸਿਮਰਨ ਵਾਸਤੇ ਰੋਜ਼ ਕੂਕਾਂ ਪੁਕਾਰਾਂ ਕੀਤੀਆਂ ਜਾਂਦੀਆਂ। ਤੇ ਆਹ ਸੀ ਭਗਉਤੀ ਜਿਹੜੀ ਆਪਾਂ ਦੇਖੀ ਹੈ, ਇਹ ਇੱਕ ਔਰਤ ਹੈ ਕਿ ਤੀਵੀਂ ਹੈ, ਇਹ ਅਕਾਲ ਪੁਰਖ ਨਹੀਂ ਹੈ। ਇਸ ਕਰਕੇ ਇਸ ਨੂੰ ਸਿਮਰਨਾ ਜਿਹੜਾ ਹੈ ਇਹ ਨੇੜੇ ਦੀ ਬਹੁਤ ਦੂਰ ਦੀ ਗੱਲ ਹੈ। ਨੇੜੇ ਵੀ ਨਹੀਂ ਢੁੱਕਦਾ ਸਿਮਰਨ ਦਾ, ਭਗਉਤੀ ਦਾ ਨਾ ਕੋਈ ਕਰਦਾ, ਨਾ ਅੱਜ ਤਾਈਂ ਕਿਸੇ ਨੇ ਕੀਤਾ। ਤੇ ਐਵੇਂ ਖਾਮ ਕਹਿ ਕਿਹਾ ਜਾਂਦਾ ਵੀ ਇਹਨੂੰ ਸਿਮਰੋ, ਭਗਉਤੀ ਨੂੰ ਸਿਮਰੋ। ਸੋ ਅਰਦਾਸ ਜਿਹੜੀ ਹੈ ਉਹ ਉਹਦੇ ਵਿੱਚ ਇਹ ਪੌੜੀ ਇਸ ਕਰਕੇ ਪਾਈ ਗਈ ਕਿ ਸਿੱਖ ਜਿਹੜੇ ਆ ਉਹ ਦੇਵੀ ਦੇ ਪੁਜਾਰੀ ਬਣਨ। ਇਹ ਬ੍ਰਾਹਮਣਵਾਦੀ ਜਥੇਬੰਦੀਆਂ ਦਾ, ਸਿੱਖੀ ਦੇ ਵਿਰੋਧੀ ਦੁਸ਼ਮਣਾਂ ਦਾ, ਜਿਹੜੇ ਸਿੱਖੀ ਦੇ ਵਿਰੋਧੀ ਸਨ, ਉਹਨਾਂ ਦੀ ਇਹ ਕਾਢ ਹੈ। ਤੇ ਉਹਨਾਂ ਨੇ ਆਪਣਾ ਕੰਮ ਸ਼੍ਰੋਮਣੀ ਕਮੇਟੀ ਰਾਹੀਂ ਕੀਤਾ, ਇਹਦੇ ਮੋਢੇ ਤੇ ਰੱਖ ਕੇ ਬੰਦੂਕ ਚਲਾਈ ਆ। ਤੇ ਇਸ ਕਰਕੇ ਆਪਾਂ ਅਰਦਾਸ ਜਿਹੜੀ ਹੈ ਵਿੱਚੋਂ ਪਹਿਲੀ ਪੌੜੀ ਜਿਹੜੀ ਆ ਉਹਨੂੰ ਬਦਲ ਕੇ ਸਿੱਧਾ ਕਹਿ ਸਕਦੇ ਹਾਂ, ਧੰਨ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ। ਪਹਿਲਾਂ ਤੁਸੀਂ ਕੋਈ ਸ਼ਲੋਕ ਬੋਲ ਸਕਦੇ ਹੋ, ਗੁਰੂ ਗ੍ਰੰਥ ਸਾਹਿਬ ਵਿੱਚ ਬੜੇ ਸ਼ਲੋਕ ਹਨ ਅਰਦਾਸ ਵਾਲੇ, ਤੋਂ ਅੱਗੇ ਅਰਦਾਸ ਹਮਾਰੀ ਇਸ ਤਰ੍ਹਾਂ ਕਹਿ ਸਕਦੇ ਹਾਂ, ਤੂੰ ਠਾਕੁਰ ਤੁਮ ਭਰਾਈ ਕਿਹਾ ਹੀ ਜਾਂਦਾ ਆ। ਦਸਾਂ ਗੁਰੂ ਦਾ ਨਾਂ ਲੈ ਲਓ, ਬਸ ਪਹਿਲੀ ਪੌੜੀ ਜਿਹੜੀ ਬਦਲੇਗੀ, ਧੰਨ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ, ਧੰਨ ਧੰਨ ਗੁਰੂ ਅੰਗਦ ਸਾਹਿਬ ਪਾਤਸ਼ਾਹ, ਇਸ ਤਰ੍ਹਾਂ ਕਰਦੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਸਭ ਤੇ ਹੁਣ ਜਿਸ ਕਹਿ ਕੇ ਅਗਾਂਹ ਅਰਦਾਸ ਜਿਹੜੀ ਹੈ ਉੱਦਾਂ ਹੀ ਚਾਲੂ ਰੱਖੋ। ਤੇ ਇਸ ਤਰ੍ਹਾਂ ਜਿਹੜੀ ਇਹ ਭਗਉਤੀ ਜਿਹੜੀ ਹੈ ਸਾਡੇ ਕੋਲੋਂ ਲਹਿ ਸਕਦੀ ਹੈ। ਅਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਫਿਰ ਸਿੱਖ ਅਸੀਂ ਕਹਾ ਸਕਦੇ ਹਾਂ। ਇਸ ਵੇਲੇ ਜੋ ਇਹ ਅਰਦਾਸ ਚੱਲ ਰਹੀ ਹੈ, ਉਹਦੇ ਨਾਲ ਅਸੀਂ ਗੁਰੂ ਦੇ ਸਿੱਖ ਨਹੀਂ ਬਣ ਰਹੇ, ਅਸੀਂ ਇਹ ਭਗਉਤੀਏ ਸਿੱਖ ਬਣਦੇ ਜਾ ਰਹੇ ਹਾਂ। ਭੁੱਲਾਂ ਦੀ ਖਿਮਾ ਕਰਿਓ। ਆਓ ਫਤਿਹ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।